ਦੋਸਤੋ, ਅੱਜ ਦੇ ਵਲਾਗ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ ਅਤੇ Major Mangat ਵੱਲੋਂ ਤੁਹਾਨੂੰ ਸਾਰਿਆਂ ਨੂੰ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਮੈਂ ਤੁਹਾਨੂੰ ਟੋਰਾਂਟੋ ਦੇ ਵਿੱਚ ਬਰਫ਼ਬਾਰੀ ਦਾ ਮਾਹੌਲ ਦਿਖਾਉਣਾ ਹੈ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਜੀਵਨ ਹੈ ਜਿਹੜਾ ਉਹ ਪ੍ਰਭਾਵਿਤ ਹੁੰਦਾ ਹੈ, ਕਿਸ ਤਰ੍ਹਾਂ ਰੋਡਾਂ ਤੇ ਸਲਿੱਪਰੀ ਹੋ ਜਾਂਦੀ ਹੈ ਤੇ ਕਿਸ ਤਰ੍ਹਾਂ ਜਿਹੜੀ ਹੈਗੀ ਆ ਉਹ ਟ੍ਰੈਫਿਕ ਚੱਲਦੀ ਹੈ। ਤੋ ਇਹ ਤੁਸੀਂ ਦੇਖ ਕੇ, ਜੇ ਤਾਂ ਤੁਸੀਂ ਗਰਮ ਮੁਲਕਾਂ 'ਚ ਬੈਠੇ ਹੋ ਤਾਂ ਤੁਹਾਨੂੰ ਲੱਗੇਗਾ ਕਿ ਸ਼ਾਇਦ ਬਹੁਤ ਖੂਬਸੂਰਤ ਹੈ, ਲੇਕਿਨ ਜਿਹੜੇ ਲੋਕ ਇਸ ਬਰਫ਼ ਦੇ ਵਿੱਚ ਰਹਿੰਦੇ ਨੇ ਤਾਂ ਉਹਨਾਂ ਲਈ ਇਹ ਕਿਸ ਤਰ੍ਹਾਂ ਮੁਸ਼ਕਲਾਂ ਕ੍ਰੀਏਟ ਕਰਦੀ ਹੈ, ਤਾਂ ਇਹ ਵੀ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਦੇਖੋ, ਆਹ ਹਾਲ ਹੈ ਸੜਕਾਂ ਦਾ। ਸੋ ਗੱਡੀ ਚਲਾਉਣੀ ਕਿਹੜਾ ਸੌਖੀ ਹੈ। ਸੋ ਇਹੋ ਜਿਹੇ ਮੌਸਮ ਦੇ ਵਿੱਚ ਨਾ ਗੱਡੀਆਂ ਅਕਸਰ ਹੀ ਸਕਿੱਡ ਕਰ ਜਾਂਦੀਆਂ ਨੇ। ਦੇਖੋ, ਹੁਣ ਤੁਹਾਨੂੰ ਸੜਕ ਕਿਤੇ ਨਜ਼ਰ ਆਉਂਦੀ ਹੈ? ਸੋ ਇਹ ਨੇ ਹਾਲਾਤ ਤੇ ਸਲਿੱਪਰੀ ਬਹੁਤ ਹੁੰਦੀ ਹੈ। ਤੁਸੀਂ ਸਟਾਪ ਸਾਈਨ ਤੇ ਲੋਕ ਰੋਕਣ ਦੀ ਕੋਸ਼ਿਸ਼ ਕਰਦੇ ਹੋ ਤਾਂ ਗੱਡੀ ਰੁਕਦੀ ਨਹੀਂ। ਦੋਸਤੋ, ਪਿਛਲੇ ਲਗਭਗ ਡੇਢ ਮਹੀਨੇ ਤੋਂ ਟੋਰਾਂਟੋ ਦੇ ਵਿੱਚ ਜਿਹੜੀ ਬੜੀ ਬਰਫ਼ਬਾਰੀ ਹੋ ਰਹੀ ਹੈ ਤੇ ਜੇ ਤੁਸੀਂ ਘਰ ਬੈਠੇ ਹੋ ਫਿਰ ਤਾਂ ਠੀਕ ਹੈ, ਕਿਉਂਕਿ ਘਰਾਂ ਦੇ ਵਿੱਚ ਹੀਟ ਹੁੰਦੀ ਹੈ। ਜੇ ਤੁਸੀਂ ਬਾਹਰ ਨਿਕਲਦੇ ਹੋ ਤਾਂ ਤੁਸੀਂ ਦੇਖਦੇ ਹੋ ਕਿ ਪੂਰੇ ਜਿੱਧਰ ਨੂੰ ਵੀ ਤੁਸੀਂ ਦੇਖਦੇ ਹੋ ਤੇ ਬਰਫ਼ ਦਾ ਜਿਹੜਾ ਰੇਗਿਸਤਾਨ ਹੈ ਉਹ ਫੈਲਿਆ ਹੋਇਆ ਹੈ। ਸੜਕਾਂ ਕਿਨਾਰੇ ਵੱਡੇ ਵੱਡੇ ਬਰਫ਼ ਦੇ ਢੇਰ ਲੱਗੇ ਹੋਏ ਨੇ, ਜਾਂ ਕਹਿ ਲਓ ਕਿ ਚਿੱਟੀ ਚਾਦਰ ਵਿਛੀ ਹੋਈ ਹੈ। ਸੋ ਇਸੇ ਤਰ੍ਹਾਂ ਪ੍ਰਕਾਰ ਨੇ ਜਿਹੜੀਆਂ ਉਹ ਸੜਕਾਂ ਬੜੀਆਂ ਤੰਗ ਹੋ ਜਾਂਦੀਆਂ ਨੇ, ਕਿਉਂਕਿ ਜਿਹੜੇ ਬਰਫ਼ਾਂ ਦੇ ਢੇਰ ਨੇ ਉਹ ਰੋਡਾਂ ਦੇ ਵਿਚਕਾਰ ਤੱਕ ਆ ਜਾਂਦੇ ਨੇ। ਟ੍ਰੈਫਿਕ ਆ ਜਿਹੜਾ ਰੁਕਣ ਲੱਗ ਜਾਂਦਾ ਹੈ, ਟ੍ਰੈਫਿਕ ਬਹੁਤ ਸਲੋਅ ਹੋ ਜਾਂਦਾ ਹੈ, ਚੱਲਣਾ ਫਿਰਨਾ ਮੁਸ਼ਕਲ ਹੋ ਜਾਂਦਾ ਹੈ। ਜਿਹੜੇ ਸਾਈਡ ਵਾਕਸ ਨੇ ਤਾਂ ਉਹਨਾਂ ਤੇ ਜਿਹੜੀ ਸਲਿੱਪਰੀ ਆ ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤੇ ਜੇ ਤੁਸੀਂ ਬਾਹਰ ਕਿਤੇ ਤੁਰਨ ਫਿਰਨ ਜਾਂਦੇ ਆ ਤੇ ਜੇ ਤੁਹਾਡੇ ਸਨੋ ਸ਼ੂ ਨਹੀਂ ਪਾਏ ਹੋਏ ਜਿਨ੍ਹਾਂ ਦੀ ਗ੍ਰਿਪ ਜ਼ਿਆਦਾ ਤਕੜੀ ਨਾ ਹੋਵੇ, ਤਾਂ ਤੁਸੀਂ ਬੁਰੀ ਤਰ੍ਹਾਂ ਸਲਿੱਪ ਕਰ ਸਕਦੇ ਹੋ। ਸੋ ਹਮੇਸ਼ਾ ਜਿਹੜੇ ਹੈਗੇ ਨੇ ਚੰਗੀ ਗ੍ਰਿਪ ਵਾਲੇ ਸ਼ੂ ਪਾ ਕੇ ਬਾਹਰ ਨਿਕਲੋ ਔਰ ਆਪਣਾ ਜਿਹੜਾ ਧਿਆਨ ਰੱਖੋ, ਚੰਗੇ ਭਾਰੇ ਕੱਪੜੇ ਪਾ ਕੇ ਨਿਕਲੋ। ਸੋ ਮੈਂ ਤੁਹਾਨੂੰ ਜਿੱਥੇ ਆਲਾ ਦੁਆਲਾ ਦਿਖਾਉਣਾ ਤੇ ਨਾਲ ਦੀ ਨਾਲ ਤੁਹਾਨੂੰ ਇਸ ਬਰਫ਼ ਦੇ, ਇਸ ਮਾਹੌਲ ਦੇ ਅਸਰ ਵੀ ਦੱਸ ਰਿਹਾ।
ਮਾਸੀ ਦਾ ਮੈਕ ਵੀ ਲਾਂਦਾ, ਮੈਕ ਵੀ।
ਹੋ ਸਕਦਾ ਕੁਛ ਐ ਹੋਵੇ ਮੈਨੂੰ।
ਦੋਸਤੋ, ਇਸ ਬਰਫੀਲੇ ਮੌਸਮ ਦੇ ਵਿੱਚ ਜਿਹੜੀ ਲਾਈਫ ਹੈ ਇੱਥੋਂ ਦੀ ਉਹ ਬਹੁਤ ਡਿਸਟਰਬ ਹੋ ਜਾਂਦੀ ਹੈ। ਲੋਕ ਘਰਾਂ ਚੋਂ ਨਹੀਂ ਨਿਕਲ ਸਕਦੇ। ਖਾਸ ਤੌਰ ਤੇ ਜਿਹੜੇ ਬਜ਼ੁਰਗ ਨੇ ਉਹਨਾਂ ਲਈ ਤਾਂ ਬੜਾ ਹੀ ਮੁਸ਼ਕਲ ਹੈ ਕਿ ਕੋਈ ਜਿਹੜੇ ਗਰਮੀ ਦੇ ਦਿਨਾਂ 'ਚ ਪਾਰਕਾਂ 'ਚ ਬੈਠ ਕੇ ਗੱਲਾਂ ਮਾਰਦੇ ਨੇ ਜਾਂ ਸੜਕਾਂ ਤੇ ਘੁੰਮਦੇ ਫਿਰਦੇ ਨੇ ਜਾਂ ਸਾਈਕਲ ਚਲਾਉਂਦੇ ਨੇ, ਤਾਂ ਉਹਨਾਂ ਦਾ ਜਿਹੜੇ ਜੀਵਨ ਹੈ ਉਹ ਘਰਾਂ ਅੰਦਰ ਬੰਦ ਹੋ ਜਾਂਦਾ। ਤਾਂ ਇਸੇ ਕਰਕੇ ਜਿੰਨੇ ਵੀ ਭਾਰਤੀ ਮੂਲ ਦੇ ਲੋਕ ਨੇ ਉਹ ਇਸ ਮੌਸਮ ਦੇ ਵਿੱਚ ਜ਼ਿਆਦਾਤਰ ਭਾਰਤ ਚਲੇ ਜਾਂਦੇ ਨੇ। ਬੱਚੇ ਨੇ ਤੁਹਾਨੂੰ ਸੜਕਾਂ ਤੇ ਨਜ਼ਰ ਨਹੀਂ ਆਉਂਦੇ, ਬੱਚੇ ਪਾਰਕਾਂ ਦੇ ਵਿੱਚ ਖੇਡਦੇ ਨਜ਼ਰ ਨਹੀਂ ਆਉਂਦੇ, ਪਾਰਕ ਸੁੰਨੇ ਪਏ ਨੇ, ਬਰਫਾਂ ਨਾਲ ਭਰੇ ਪਏ ਨੇ।
ਤੋ ਇਸ ਪ੍ਰਕਾਰ ਹੈ ਜਿਹੜੀ ਲਾਈਫ ਉਹ ਬਿਲਕੁਲ ਖੜ੍ਹ ਜਾਂਦੀ ਹੈ। ਹਾਂ, ਤਾਂ ਫਿਰ ਤੁਸੀਂ ਕਿੱਥੇ ਜਾ ਸਕਦੇ ਹੋ? ਤੁਸੀਂ ਆਪਦੇ ਨੇੜੇ ਤੇੜੇ ਜੇ ਤੁਹਾਡੇ ਕੋਈ ਕੌਫੀ ਸ਼ਾਪ ਹੈ, ਟਿਮ ਹਾਰਟਨ ਹੈ ਜਾਂ ਕੋਈ ਸਟਾਰਬਕ ਹੈ ਜਾਂ ਕੋਈ ਹੋਰ ਕੌਫੀ ਸ਼ਾਪ ਹੈ, ਉੱਥੇ ਜਾ ਕੇ ਬਹਿ ਸਕਦੇ ਹੋ। ਗਰਮ ਗਰਮ ਕੌਫੀ ਪੀਓ, ਆਪਣੀ ਬਾਡੀ ਨੂੰ ਥੋੜ੍ਹਾ ਜਿਹਾ ਗਰਮ ਰੱਖੋ। ਦੋ ਚਾਰ ਦੋਸਤ ਤੁਸੀਂ ਇਕੱਠੇ ਹੋ ਸਕਦੇ ਹੋ, ਤੁਹਾਡੀ ਸੋਸ਼ਲਾਈਜੇਸ਼ਨ ਵੀ ਹੋ ਜਾਂਦੀ ਹੈ, ਕਿਉਂਕਿ ਜੇ ਗੱਲਾਂ ਤੋਂ ਬਿਨਾਂ ਜਿਹੜਾ ਹੈਗਾ ਬੰਦਾ, ਜੇ ਉਹਦਾ ਕੋਈ ਸੋਸ਼ਲ ਲਾਈਫ ਨਾ ਹੋਵੇ ਤਾਂ ਫਿਰ ਵੀ ਉਹ ਨਿਰਾਸ਼ ਹੋ ਜਾਂਦਾ ਹੈ। ਸੋ ਦੋਸਤੋ, ਬਹੁਤ ਸਾਰੇ ਲੋਕ ਜਿਹੜੇ ਇਹਨਾਂ ਦਿਨਾਂ 'ਚ ਭਾਰਤ ਨਹੀਂ ਜਾ ਸਕਦੇ, ਖਾਸ ਤੌਰ ਤੇ ਸਾਡੇ ਬਜ਼ੁਰਗ, ਉਹਨਾਂ ਲਈ ਮੇਰੀ ਇਹੋ ਰਾਏ ਹੈ ਕਿ ਉਹਨਾਂ ਲਈ ਇਕੱਠੇ ਹੋਣ ਦੀ ਜਗ੍ਹਾ, ਗੱਲਾਂ ਮਾਰਨ ਦੀ ਜਗ੍ਹਾ ਜਿਹੜੀ ਸਭ ਤੋਂ ਬੈਸਟ ਪਲੇਸ ਹੈ, ਉਹ ਹੈਗੇ ਨੇ ਸਾਡੇ ਧਾਰਮਿਕ ਸਥਾਨ। ਤੁਸੀਂ ਕਿਸੇ ਨੇੜੇ ਦੇ ਗੁਰਦੁਆਰਾ ਸਾਹਿਬ ਚਲੇ ਜਾਓ, ਉੱਥੇ ਪਾਠ ਸੁਣੋ, ਕੀਰਤਨ ਸੁਣੋ, ਲੰਗਰ ਦੇ ਵਿੱਚ ਸੇਵਾ ਕਰੋ ਤੇ ਨਾਲੇ ਲੋਕਾਂ ਨੂੰ ਮਿਲੋ ਗੁਲੋ, ਗੱਲਾਂ ਬਾਤਾਂ ਮਾਰੋ। ਤੇ ਉੱਥੇ ਕਿਤਾਬਾਂ ਵੀ ਮਿਲ ਜਾਂਦੀਆਂ ਨੇ, ਧਾਰਮਿਕ ਕਿਤਾਬਾਂ, ਉਹ ਲੈ ਆਓ, ਪੜ੍ਹੋ। ਲਾਇਬ੍ਰੇਰੀਆਂ ਚਲੇ ਜਾਓ, ਲਾਇਬ੍ਰੇਰੀਆਂ ਚੋਂ ਕਿਤਾਬਾਂ ਕਢਾ ਲਿਆਓ। ਹੁਣ ਤਾਂ ਸਾਡੇ ਪੰਜਾਬੀ ਦੀਆਂ ਕਿਤਾਬਾਂ ਵੀ ਮਿਲ ਜਾਂਦੀਆਂ ਨੇ, ਉੱਥੇ ਬੈਠ ਕੇ ਗੱਲਾਂ ਮਾਰ ਸਕਦੇ ਹੋ। ਉੱਥੇ ਵੀ ਕਮਿਊਨਿਟੀ ਸੈਂਟਰ ਹੁੰਦੇ ਨੇ, ਕਮਿਊਨਿਟੀ ਸੈਂਟਰਾਂ ਦੇ ਵਿੱਚ ਤੁਸੀਂ ਬੈਠ ਕੇ ਚਾਹੇ ਤਾਸ਼ ਖੇਡੋ, ਚਾਹੇ ਗੱਲਾਂ ਮਾਰੋ ਤੇ ਚਾਹੇ ਆਪਣੀ ਜਿਹੜੀ ਸੋਸ਼ਲ ਲਾਈਫ ਹੈ ਉਹਨੂੰ ਕਾਇਮ ਰੱਖੋ। ਇਸੇ ਪ੍ਰਕਾਰ ਤੁਸੀਂ ਮੰਦਿਰਾਂ 'ਚ ਜਾ ਸਕਦੇ ਹੋ, ਕਿਤੇ ਵੀ ਜਾ ਸਕਦੇ ਹੋ। ਤੋਂ ਇਹ ਜਿਹੜਾ ਹੈਗਾ ਇਹਨਾਂ ਮੁਲਕਾਂ ਦੇ ਵਿੱਚ ਇਹ ਚੀਜ਼ਾਂ ਨੇ ਜਿਹੜੀਆਂ, ਜਿੰਨੇ ਸਾਡੇ ਧਾਰਮਿਕ ਸਥਾਨ ਨੇ, ਉਹ ਐਜ਼ ਏ ਕਮਿਊਨਿਟੀ ਸੈਂਟਰ ਵੀ ਕੰਮ ਕਰਦੇ ਨੇ। ਜਦੋਂ ਤੁਸੀਂ ਬਾਹਰ ਜਾਂਦੇ ਹੋ ਤਾਂ ਤੁਹਾਨੂੰ ਜਿਹੜੇ ਕੁਦਰਤੀ ਦ੍ਰਿਸ਼ ਨੇ ਉਹ ਪਹਿਲਾਂ ਵਰਗੇ ਨਹੀਂ ਦਿਖਦੇ ਤੇ ਮਨ ਨੂੰ ਕਈ ਵਾਰ ਨਿਰਾਸ਼ਾ ਵੀ ਹੁੰਦੀ ਹੈ, ਪਰ ਤੁਸੀਂ ਇਸ ਖੂਬਸੂਰਤੀ ਨੂੰ ਮਾਣੋ। ਤੇ ਜਦੋਂ ਤੁਸੀਂ ਟਰਨ ਕਰਦੇ ਹੋ ਤਾਂ ਬਹੁਤ ਧਿਆਨ ਨਾਲ ਟਰਨ ਕਰੋ, ਕਿਉਂਕਿ ਕਈ ਵਾਰ ਬਲੈਕ ਆਈਸ ਜਿਹੜੀ ਹੁੰਦੀ ਆ ਥੱਲੇ, ਤੁਹਾਨੂੰ ਉਹਦਾ ਪਤਾ ਨਹੀਂ ਲੱਗਦਾ। ਸੋ ਬਹੁਤ ਧਿਆਨ ਨਾਲ ਤੁਸੀਂ ਰਹਿਣਾ ਹੈ ਤੇ ਦੂਸਰੀਆਂ ਗੱਡੀਆਂ ਤੋਂ ਹਮੇਸ਼ਾ ਡਿਸਟੈਂਸ ਬਣਾ ਕੇ ਰੱਖਣਾ ਹੈ ਤੇ ਟੇਲ ਗੇਟਿੰਗ ਨਹੀਂ ਕਰਨੀ। ਸੋ ਇਹ ਚੀਜ਼ਾਂ ਨੇ ਤੋ ਜੋ ਤੁਹਾਨੂੰ ਜਿਹੜਾ ਹੈਗਾ ਇਸ ਮੌਸਮ ਦੇ ਵਿੱਚ ਧਿਆਨ ਰੱਖਣੀਆਂ ਚਾਹੀਦੀਆਂ ਨੇ।
ਦੇਖੋ ਆਹ ਕਿੰਨਾ ਖੂਬਸੂਰਤ ਮੰਦਿਰ ਹੈ। ਤੁਸੀਂ ਇਸ ਤਰ੍ਹਾਂ ਦੀ ਜਗ੍ਹਾ ਤੇ ਵੀ ਜਾ ਸਕਦੇ ਹੋ ਤੇ ਜਾਂ ਫਿਰ ਤੁਸੀਂ ਅੱਜ ਜਿੱਦਾਂ ਬਲੂ ਮਾਊਂਟਨ ਹੈ ਸਾਡੇ ਨੇੜੇ ਇੱਥੇ, ਉੱਥੇ ਜਾ ਸਕਦੇ ਹੋ। ਮਤਲਬ ਉੱਥੇ ਜਿੱਦਾਂ ਰਿਵਰ ਦੇਖੋ ਵਗਦੇ ਕਿੰਨੇ ਸੋਹਣੇ ਲੱਗਦੇ ਨੇ, ਤੇ ਜਾਂ ਤੁਸੀਂ ਪਹਾੜ ਦੇ ਉੱਪਰ ਜਾ ਕੇ ਸਕੀਇੰਗ ਕਰ ਸਕਦੇ ਹੋ ਤੇ ਗੰਡੋਲਾ ਰਾਈਡ ਵੀ ਚੱਲਦੀ ਹੁੰਦੀ ਹੈ ਇਹਨਾਂ ਦੇ ਦਿਨਾਂ ਦੇ ਵਿੱਚ, ਉਹ ਵੀ ਲੈ ਸਕਦੇ ਹੋ। ਤਾਂ ਕੁਦਰਤ ਦਾ ਆਨੰਦ ਹੈ ਜਿਹੜਾ ਤੁਸੀਂ ਉਹ ਮਾਣ ਸਕਦੇ ਹੋ। ਤੇ ਜੇ ਤੁਹਾਨੂੰ ਸਕੀਇੰਗ ਵਗੈਰਾ ਆਉਂਦੀ ਹੈ, ਸਕੇਟਿੰਗ ਵਗੈਰਾ ਆਉਂਦੀ ਹੈ, ਫਿਰ ਤਾਂ ਬਹੁਤ ਹੀ ਵਧੀਆ। ਸੋ ਜਦੋਂ ਤੁਹਾਡਾ ਕਿਤੇ ਵੀ ਜਾਣ ਨੂੰ ਦਿਲ ਨਾ ਕਰੇ ਤਾਂ ਤੁਸੀਂ ਆਪਣੇ ਘਰ ਦੀਆਂ ਖਿੜਕੀਆਂ ਰਾਹੀਂ ਬਾਹਰ ਦੇਖ ਸਕਦੇ ਹੋ। ਜਿਸ ਤਰ੍ਹਾਂ ਆਹ ਮੇਰੇ ਘਰ ਦਾ ਪਿਛਲਾ ਪਾਸਾ ਹੈਗਾ ਤੇ ਇਹ ਜੰਗਲ ਹੈ, ਜੰਗਲ ਦੇ ਨਾਲ ਪਗਡੰਡੀ ਹੈ, ਪਗਡੰਡੀ ਦੇ ਉੱਪਰ ਸਨੋ ਪਈ ਹੋਈ ਹੈ, ਬੈਕਯਾਰਡ ਫੁੱਲ ਨੇ ਤੇ ਐਡਾ ਖੂਬਸੂਰਤ ਦ੍ਰਿਸ਼ ਹੈ ਨਾ, ਜਿਸ ਤਰ੍ਹਾਂ ਤੁਸੀਂ ਕਾਰਡਾਂ 'ਚ ਨਹੀਂ ਦੇਖਦੇ ਹੁੰਦੇ ਤੇ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕਿਸੇ ਨੇ ਸੀਨਰੀ ਬਣਾਈ ਹੋਵੇ। ਤੇ ਤੁਸੀਂ ਇਸ ਮੌਸਮ ਦਾ ਆਨੰਦ ਇਸ ਤਰ੍ਹਾਂ ਵੀ ਮਾਣ ਸਕਦੇ ਹੋ। ਤੇ ਮੈਨੂੰ ਵੀ ਦੱਸਿਓ ਕਿ ਤੁਹਾਡੇ ਘਰਾਂ ਦੇ ਵਿੱਚੋਂ ਜਿਹੜੇ ਬਾਹਰਲੇ ਦ੍ਰਿਸ਼ ਨੇ ਉਹ ਕਿਸ ਤਰ੍ਹਾਂ ਦੇ ਲੱਗਦੇ ਨੇ।
ਇਸ ਕਰਕੇ ਇੱਥੇ ਰਹਿੰਦਾ ਤਾਂ ਇਸ ਤਰ੍ਹਾਂ ਟਾਈਮ ਪਾਸ ਕਰਦੇ ਜਾਂ ਖੁੱਲ੍ਹੇ 'ਚ ਦੇਖ ਰਹੇ ਹੋ।
ਸੋ ਦੋਸਤੋ, ਬਹੁਤ ਸਾਰੇ ਲੋਕਾਂ ਨੂੰ ਜਿਹੜੀ ਇਹ ਸਨੋ ਹੈ, ਇਹ ਜਿਹੜੀ ਬਰਫ਼ ਦੀ ਚਾਦਰ ਵਿਛੀ ਹੋਈ ਆ, ਭਾਵੇਂ ਨਾ ਚੰਗੀ ਲੱਗਦੀ ਹੋਵੇ, ਲੇਕਿਨ ਇੱਥੋਂ ਦਾ ਜਿਹੜਾ ਕਲਚਰ ਆ ਉਹ ਇਸ ਤਰ੍ਹਾਂ ਦਾ ਕਿ ਬੱਚਿਆਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਗੇਮਾਂ ਨੇ ਉਹ ਬਰਫ਼ ਨਾਲ ਜੁੜੀਆਂ ਹੋਈਆਂ ਨੇ। ਸੋ ਜਿਹੜੇ ਬੱਚੇ ਦੂਸਰੀਆਂ ਕੌਮਾਂ ਦੇ ਨੇ, ਬਰਫ਼ ਦੀਆਂ ਖੇਡਾਂ ਖੇਡਦੇ ਨੇ, ਉਹ ਇਹਨਾਂ ਦਿਨਾਂ ਦੇ ਵਿੱਚ ਜਿੱਦਾਂ ਬਲੂ ਮਾਊਂਟਨ ਚਲੇ ਗਏ, ਉੱਥੇ ਸਕੀਇੰਗ ਕਰਦੇ ਨੇ ਉਹ, ਜਾਂ ਤੁਸੀਂ ਜਿਹੜੇ ਆਈਸ ਰਿੰਕ ਬਣੇ ਹੋਏ ਨੇ ਉੱਥੇ ਜਾ ਕੇ ਸਕੇਟਿੰਗ ਕਰ ਸਕਦੇ ਹੋ। ਓਪਨ ਸਕੇਟਿੰਗ ਰਿੰਕ ਵੀ ਹੈਗੇ ਨੇ, ਉੱਥੇ ਜਾ ਕੇ ਵੀ ਤੁਸੀਂ ਇੰਜੋਏ ਕਰ ਸਕਦੇ ਹੋ। ਤਾਂ ਬਹੁਤ ਸਾਰੀਆਂ ਖੇਡਾਂ ਨੇ, ਆਈਸ ਹਾਕੀ ਹੈਗੀ ਹੈ, ਜਿਹੜੀਆਂ ਬਰਫ਼ ਨਾਲ ਰਿਲੇਟਡ ਹੈਗੀਆਂ ਨੇ, ਉਹਨਾਂ ਖੇਡਾਂ ਵਿੱਚ ਭਾਗ ਵੀ ਲਿਆ ਜਾ ਸਕਦਾ। ਤਾਂ ਉਹ ਬੱਚੇ ਤਾਂ ਇਸ ਮੌਸਮ ਨੂੰ ਉਡੀਕਦੇ ਰਹਿੰਦੇ ਨੇ। ਸੋ ਇਸ ਤਰ੍ਹਾਂ ਦੇ ਬੱਚੇ ਤੁਸੀਂ ਜਿਹੜਾ ਹੈਗਾ ਉਹ ਇੱਥੇ ਸਕੇਟਿੰਗ ਕਰਦੇ ਜਾਂ ਘੁੰਮਦੇ ਫਿਰਦੇ ਦੇਖੇ ਹੋਣਗੇ। ਲੇਕਿਨ ਤੁਸੀਂ ਇਸ ਗੱਲ ਦਾ ਬਹੁਤ ਧਿਆਨ ਰੱਖਣਾ, ਕਿਉਂਕਿ ਇੱਕ ਤਾਂ ਜਿਹੜੀ ਬਲੈਕ ਆਈਸ ਹੈ, ਉਹ ਜਿਵੇਂ ਅਸੀਂ ਉਹਦੇ ਤੋਂ ਸਲਿੱਪ ਕਰ ਜਾਂਦੇ ਹਾਂ, ਇਸੇ ਤਰ੍ਹਾਂ ਇੱਕ ਕੱਚੀ ਆਈਸ ਹੁੰਦੀ ਹੈ। ਜੇ ਤੁਸੀਂ ਉਹਦੇ ਤੇ ਸਕੇਟ ਕਰਦੇ ਹੋ ਕਈ ਵਾਰ, ਜਿਹੜੀ ਜਿਸ ਤਰ੍ਹਾਂ ਕੋਈ ਤੁਸੀਂ ਕਿਸੇ ਝੀਲ ਕਿਨਾਰੇ ਚਲੇ ਗਏ, ਪਾਣੀ ਜੰਮਿਆ ਹੋਇਆ, ਤੁਸੀਂ ਉੱਥੇ ਜਾ ਕੇ ਸਕੇਟ ਕਰਨ ਲੱਗੇ, ਤਾਂ ਤੁਹਾਡਾ ਨੁਕਸਾਨ ਹੋ ਸਕਦਾ, ਤਾਂ ਸੱਟ ਫੇਟ ਵੱਜ ਸਕਦੀ ਹੈ। ਸੋ ਦੋਨੋਂ ਚੀਜ਼ਾਂ ਨੇ, ਬਰਫ਼ ਦੀ ਜਿਹੜੀ ਆਪਣੀ ਬਹੁਤ ਖੂਬਸੂਰਤੀ ਵੀ ਹੈ ਤੇ ਇਹਦੇ ਨੁਕਸਾਨ ਵੀ ਨੇ। ਬੱਸਾਂ ਲੇਟ ਹੋ ਜਾਂਦੀਆਂ ਨੇ, ਮਤਲਬ ਜਿਹਦਾ ਟ੍ਰੈਫਿਕ ਹੈ ਜਿਹੜਾ ਸਲੋ ਹੋ ਜਾਂਦਾ, ਤੁਸੀਂ ਕੰਮਾਂ ਤੋਂ ਲੇਟ ਹੋ ਜਾਂਦੇ ਹੋ। ਸੋ ਇਸ ਕਰਕੇ ਤੁਸੀਂ ਹਮੇਸ਼ਾ ਪੋਜ਼ਿਟਿਵ ਵੇ ਨਾਲ ਸੋਚੋ ਤੇ ਤੁਸੀਂ ਬਰਫ਼ ਦੀ ਖੂਬਸੂਰਤੀ ਦੇਖੋ, ਤੇ ਕੁਦਰਤ ਨੇ ਹਰ ਮੌਸਮ ਬਣਾਇਆ ਹੈ, ਤਾਂ ਉਸ ਮੌਸਮ ਨੂੰ ਇੰਜੋਏ ਕਰੋ। ਸੋ ਉਮੀਦ ਕਰਦਾ ਹਾਂ ਦੋਸਤੋ, ਤੁਹਾਨੂੰ ਮੈਂ ਜਿਹੜਾ ਟੋਰਾਂਟੋ ਦਾ ਬਰਫ਼ ਦਾ ਮਾਹੌਲ ਦਿਖਾਇਆ ਹੈ ਤੇ ਉੱਥੇ ਦੀ ਲਾਈਫ ਬਾਰੇ ਛੋਟੀ ਜਿਹੀ ਗੱਲ ਕੀਤੀ ਹੈ ਤੇ ਦ੍ਰਿਸ਼ ਦਿਖਾਏ ਨੇ, ਤੇ ਤੁਹਾਨੂੰ ਚੰਗੇ ਲੱਗੇ ਹੋਣਗੇ। ਸੋ ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਇਸ ਤਰ੍ਹਾਂ ਤੁਹਾਨੂੰ ਹੋਰ ਇੱਥੋਂ ਦੀ ਲਾਈਫ ਦਿਖਾਵਾਂ, ਤਾਂ ਆਪਾਂ ਅਗਲੇ ਬਲੌਗ ਦੇ ਵਿੱਚ ਕਿਸੇ ਹੋਰ ਵਿਸ਼ੇ ਨਾਲ ਸੰਬੰਧਿਤ ਵੀਡੀਓ ਲੈ ਕੇ ਆਵਾਂਗੇ। ਸੋ ਇਸ ਕਰਕੇ ਇਸ ਪ੍ਰੋਗਰਾਮ ਨਾਲ ਜ਼ਰੂਰ ਜੁੜੋ, ਪ੍ਰੋਗਰਾਮ ਨੂੰ ਪਸੰਦ ਵੀ ਕਰੋ ਤੇ ਸਬਸਕ੍ਰਾਈਬ ਵੀ ਕਰੋ। ਉਮੀਦ ਕਰਦਾ ਹਾਂ ਤੁਹਾਨੂੰ ਇਹ ਬਲੌਗ ਚੰਗਾ ਲੱਗਿਆ ਹੋਵੇਗਾ, ਤੇ ਦਿਓ ਫਿਰ Major Mangat ਨੂੰ ਆਗਿਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।